ਹੁਣ ਕਰਮਚਾਰੀਆਂ ਨੂੰ ਹਫ਼ਤੇ 'ਚ 4 ਦਿਨ ਕੰਮ ਕਰਨ ਤੇ 3 ਦਿਨ ਆਰਾਮ ਕਰਨ ਦਾ ਵਿਕਲਪ ਮਿਲ ਸਕਦਾ ਹੈ। ਹਾਲਾਂਕਿ 4 ਦਿਨ ਕੰਮ ਕਰਨ ਤੋਂ ਬਾਅਦ ਕੰਮ ਦੇ ਘੰਟੇ 8 ਤੋਂ 8 ਦੀ ਬਜਾਏ 12 ਘੰਟੇ ਹੋ ਜਾਣਗੇ। ਜੀ ਹਾਂ, ਜਲਦ ਹੀ labour code ਦਾ ਐਲਾਨ ਹੋ ਸਕਦਾ ਹੈ। ਮੋਦੀ ਸਰਕਾਰ ਜਲਦ ਬਜਟ ਤੇ ਇਸ ਦਾ ਜ਼ਿਕਰ ਕਰ ਸਕਦੀ ਹੈ। ਕੇਂਦਰ ਵਿੱਤ ਮੰਤਰੀ ਨਿਰਮਲਾ ਸੀਤਾਰਮਣ ਆਉਣ ਵਾਲੇ ਬਜਟ 'ਚ ਪੜਾਅਵਾਰ labour code ਨੂੰ ਲਾਗੂ ਕਰਨ ਦੀ ਯੋਜਨਾ ਦਾ ਐਲਾਨ ਕਰ ਸਕਦੇ ਨੇ। ਸੂਤਰਾਂ ਅਨੁਸਾਰ ਇਹ ਨਵੇਂ labour code ਤਿੰਨ ਪੜਾਵਾਂ ਵਿੱਚ ਲਾਗੂ ਕੀਤੇ ਜਾਣਗੇ। ਪਹਿਲੇ ਪੜਾਅ 'ਚ 500 ਤੋਂ ਵੱਧ ਕਰਮਚਾਰੀ ਵਾਲੀਆਂ ਵੱਡੀ ਕੰਪਨੀਆਂ ਲਈ, ਦੂਜਾ ਪੜਾਅ 100 ਤੋਂ 500 ਕਰਮਚਾਰੀਆਂ ਵਾਲੀ ਦਰਮਿਆਨੀ ਕੰਪਨੀਆਂ ਲਈ ਤੇ ਤੀਜਾ ਪੜਾਅ 100 ਤੋਂ ਘੱਟ ਕਰਮਚਾਰੀ ਵਾਲੀ ਛੋਟੀ ਕੰਪਨੀਆਂ ਲਈ। ਕੀ ਨੇ labour code, ਇਸ ਦੀ ਵੀ ਤੁਹਾਨੂੰ ਜਾਣਕਾਰੀ ਦਿੰਨੇ ਆ। 29 ਕੇਂਦਰ ਕਿਰਤ ਕਾਨੂੰਨਾਂ ਨੂੰ 4 ਲੇਬਰ ਕੋਡਾਂ 'ਚ ਜੋੜਿਆ ਗਿਆ ਹੈ। ਇਹਨਾਂ ਕੋਡਾਂ ਦਾ ਉਦੇਸ਼ ਕਿਰਤ ਕਾਨੂੰਨਾਂ ਨੂੰ ਸਰਲ ਤੇ ਪ੍ਰਭਾਵਸ਼ਾਲੀ ਬਣਾਉਣਾ ਹੈ, ਤਾਂ ਜੋ ਕਰਮਚਾਰੀ ਤੇ ਮਾਲਕ ਦੋਵਾਂ ਨੂੰ ਲਾਭ ਹੋ ਸਕੇ। ਨਵੇਂ ਕੋਡ ਦੇ ਤਹਿਤ ਕੰਮ ਦੇ ਘੰਟੇ ਵਧਾਏ ਜਾ ਸਕਦੇ ਨੇ, ਪਰ ਕੰਮ ਜੀਵਨ ਸੰਤੁਲਨ ਨੂੰ ਸੁਧਾਰਨ ਦੇ ਲਈ ਹਫ਼ਤੇ 'ਚ 4 ਦਿਨ ਕੰਮ ਕਰਨ ਤੇ 3 ਦਿਨ ਆਰਾਮ ਕਰਨ ਦੀ ਸਹੂਲਤ ਵੀ ਦਿੱਤੀ ਜਾਵੇਗੀ। ਸਰਕਾਰ ਨੇ ਪੜਾਅਵਾਰ labour code ਕਾਨੂੰਨ ਲਾਗੂ ਕਰਨ ਦੀ ਯੋਜਨਾ ਬਣਾਈ ਹੈ, ਤਾਂ ਜੋ ਕੰਪਨੀਆਂ ਤੇ ਉਦਯੋਗ ਆਪਣੇ ਆਪ ਨੂੰ ਉਸ ਅਨੁਸਾਰ ਤਿਆਰ ਕਰ ਸਕਣ। ਹਫ਼ਤੇ 'ਚ 4 ਦਿਨ ਕੰਮ ਕਰਨ ਅਤੇ 3 ਦਿਨ ਆਰਾਮ ਕਰੋ। ਨਵੇਂ ਕੋਡ ਦੇ ਤਹਿਤ ਕਰਮਚਾਰੀਆਂ ਨੂੰ ਹਫ਼ਤੇ 'ਚ 4 ਦਿਨ ਕੰਮ ਕਰਨ ਅਤੇ 3 ਦਿਨ ਦਾ ਆਰਾਮ ਕਰਨ ਦਾ ਵਿਕਲਪ ਮਿਲ ਸਕਦਾ ਹੈ। ਹਾਲਾਂਕਿ 4 ਦਿਨ ਕੰਮ ਕਰਨ ਤੋਂ ਬਾਅਦ ਕੰਮ ਦੇ ਘੰਟੇ ਜੋ ਕਿ ਹੈ 8 ਤੋਂ ਬਾਅਦ 12 ਘੰਟੇ ਹੋ ਸਕਦੇ ਨੇ। ਇਹ ਬਦਲਾਅ ਉਹਨਾਂ ਕਰਮਚਾਰੀਆਂ ਲਈ ਫਾਇਦੇਮੰਦ ਹੋ ਸਕਦਾ ਹੈ ਜੋ ਆਪਣੇ ਪਰਿਵਾਰਕ ਜਾਂ ਨਿੱਜੀ ਕੰਮਾਂ ਦੇ ਲਈ ਜ਼ਿਆਦਾ ਸਮਾਂ ਦੇਣਾ ਚਾਹੁੰਦੇ ਨੇ। MSME sector, ਜੋ ਭਾਰਤ ਦੀ ਅਰਥ ਵਿਵਸਥਾ ਦਾ 85% ਹਿੱਸਾ ਹੈ, MSME sector ਨੂੰ ਇਸ ਬਦਲਾਅ ਲਈ ਲਗਭਗ 2 ਸਾਲ ਦਾ ਸਮਾਂ ਮਿਲੇਗਾ। ਕਿਰਤ ਮੰਤਰਾਲੇ ਨਵੇਂ ਕੋਡਾਂ ਦਾ ਖਰੜਾ ਤਿਆਰ ਕਰਨ ਲਈ ਰਾਜਾਂ ਨਾਲ ਕੰਮ ਕਰ ਰਿਹਾ ਹੈ। ਪਹਿਲੇ ਪੜਾਅ 'ਚ ਮਜ਼ਦੂਰੀ ਤੇ ਸਮਾਜਿਕ ਸੁਰੱਖਿਆ ਤੇ ਕੋਡ ਲਾਗੂ ਕੀਤਾ ਜਾਵੇਗਾ। ਡਰਾਫਟ ਨਿਯਮਾਂ ਨੂੰ ਮਾਰਚ 2025 ਤੇ ਸਾਰੇ ਰਾਜਾਂ ਨਾਲ ਅੰਤਿਮ ਰੂਪ ਦਿੱਤੇ ਜਾਣ ਦੀ ਉਮੀਦ ਹੈ। ਪ੍ਰੋਵੀਡੈਂਟ ਫੰਡ ਵਿੱਚ ਯੋਗਦਾਨ ਵਧੇਗਾ। ਨਵੇਂ ਕੋਡਾਂ ਦੇ ਤਹਿਤ ਪ੍ਰੋਵੀਡੈਂਟ ਫੰਡ ਯਾਨੀ PF 'ਚ ਕਰਮਚਾਰੀਆਂ ਦਾ ਯੋਗਦਾਨ ਵਧੇਗਾ। ਇਸ ਨਾਲ ਉਹਨਾਂ ਦਾ ਰਿਟਾਇਰਮੈਂਟ ਫੰਡ ਵਧੇਗਾ। ਹਾਲਾਂਕਿ PF ਕਟੌਤੀ 'ਚ ਵਾਧੇ ਦੇ ਕਾਰਨ ਕਰਮਚਾਰੀਆਂ ਦੇ ਘਰ ਲੈਣ ਵਾਲੀ ਤਨਖਾਹ ਯਾਨੀ ਕਿ ਮਾਸਿਕ ਤਨਖਾਹ ਘਟ ਸਕਦੀ ਹੈ। ਇਹ ਸੀ ਇਸ ਵੇਲੇ ਦੀ ਵੱਡੀ ਖਬਰ। ਪੰਜਾਬ ਤੇ ਦੇਸ਼ ਦੁਨੀਆ ਦੀ ਤਮਾਮ ਵੱਡੀ ਖਬਰਾਂ ਦੇ ਲਈ ਜੁੜੇ ਰਹੋ Khabristan ਨਿਊਜ਼ ਨੈਟਵਰਕ ਦੇ ਨਾਲ। ਧੰਨਵਾਦ।
ਇਸੇ ਤਰ੍ਹਾਂ ਦੀਆਂ ਹੋਰ ਵੱਡੀ ਅਪਡੇਟਸ ਦੇ ਲਈ ਤੁਸੀਂ ਸਾਡੇ ਟਵਿੱਟਰ, YouTube, Facebook, Instagram ਦੇ ਨਾਲ-ਨਾਲ ਸ਼ੇਅਰ ਚੈਟ ਪੇਜ ਨੂੰ ਵੀ ਫੋਲੋ ਕਰ ਸਕਦੇ ਹੋ।